ਹੋਰ ਦਿਲਸ਼ਾਦ ਬਾਈ, ਕੀ ਹਾਲ ਨੇ?
ਹੋਰ ਠੀਕ ਠਾਕ ਹੋ ਬਾਈ?
ਬਹੁਤ ਵਧੀਆ। ਬਸ ਬਾਈ ਠੀਕ ਕਾਹਨੂੰ, ਉਲਝੇ ਪਏ ਆ ਯਾਰ।
ਕਿਉਂ, ਕੀ ਹੋ ਗਿਆ ਬਾਈ? ਕੀ?
ਉਹ ਬਾਈ ਤੁਹਾਨੂੰ ਪਤਾ ਮੌਸਮ ਜਿਹਾ ਚੇਂਜ ਹੋ ਗਿਆ, ਘਰਦਿਆਂ ਨੇ ਪੰਜੀਰੀ ਬਣਾਈ ਸੀ ਕਿਤੇ, ਰਾਤ ਵੀਡੀਓ ਕਾਲ ਤੇ ਜਵਾਕਾਂ ਨੂੰ ਕਹਿਤਾ ਵੀ ਘਰੇ ਪੰਜੀਰੀ ਬਣਾਈ ਆ, ਉਹ ਕਹਿੰਦੇ ਸਾਨੂੰ ਵੀ ਭੇਜੋ।
ਅੱਛਾ।
ਉਹ ਮੈਂ ਕਦੇ ਆ ਜੱਬ ਜਿਹੇ 'ਚ ਪਿਆ ਨਹੀਂ ਹੈਗਾ। ਹਾਂ। ਉਹ ਮੈਨੂੰ ਨਹੀਂ ਪਤਾ ਕਿੱਥੋਂ ਭੇਜਣਾ ਸਮਾਨ, ਆਸਟ੍ਰੇਲੀਆ ਭੇਜਣਾ ਹੈਗਾ ਕੋਰੀਅਰ ਇਹ।
ਅੱਛਾ, ਬਾਹਰ ਭੇਜਣਾ ਤੁਸੀਂ?
ਹਾਂਜੀ ਹਾਂ।
ਉਹ ਕਿਉਂ ਚੱਕਰਾਂ 'ਚ ਪਏ ਹੋ ਬਾਈ? ਆਪਣੇ ਦੋਸਤ ਦਾ ਕੋਰੀਅਰ ਸਰਵਿਸ ਹੈਗੀ ਹੈ ਵੀਰੇ, BNB। ਤੇ ਮੇਰਾ ਭਰਾ ਹੈਗਾ ਆਸਟ੍ਰੇਲੀਆ ਮੈਲਬੌਰਨ, ਮੈਂ ਬਹੁਤ ਵਾਰੀ ਸਮਾਨ ਭੇਜਿਆ ਉਹਨਾਂ ਤੋਂ, ਕੋਈ ਕਦੇ ਚੱਕਰ ਹੀ ਨਹੀਂ ਪਿਆ। ਤੀਜੇ ਦਿਨ ਸਮਾਨ ਭੇਜ ਦਿੰਦੇ ਆ ਬਾਈ।
ਭੇਜਦੇ ਰਹਿੰਦੇ ਹੋ ਤੁਸੀਂ?
ਹਾਂ ਹਾਂ ਵੀਰੇ, ਮੈਂ ਤਾਂ ਭੇਜਦਾ ਹੀ ਰਹਿੰਦਾ, ਮੇਰਾ ਬ੍ਰਦਰ ਆ ਉੱਥੇ।
ਜੀ।
ਤੇ ਮੈਂ ਉਹਦੇ ਕੋਲ ਭੇਜਦਾ ਰਹਿੰਦਾ, ਕੋਈ ਦਿੱਕਤ ਹੀ ਨਹੀਂ। ਤੁਸੀਂ ਦੱਸੋ, ਦੱਸੋ ਸਹੀ ਕਦੋਂ ਭੇਜਣਾ, ਤੁਹਾਨੂੰ ਮੈਂ ਨੰਬਰ ਦਿੰਦਾ, ਤੁਸੀਂ ਉਹ ਤੇ ਕੰਟੈਕਟ ਕਰ ਲਓ। ਪੰਮਾ
ਮੈਂ ਜਿਹੜਾ ਸੁਣਿਆ ਹੈਗਾ, ਕਹਿੰਦੇ ਵੀ ਸਹੀ ਨਹੀਂ ਪਹੁੰਚਦਾ
ਨਾ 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 ਵੀਰੇ, ਕੋਈ ਦਿੱਕਤ ਹੀ ਨਹੀਂ ਆਈ ਆਪਾਂ ਨੂੰ ਅੱਜ ਤੱਕ, ਕਦੇ ਕੋਈ ਦਿੱਕਤ ਹੀ ਨਹੀਂ ਆਈ। ਇੱਕ ਪੈਸੇ ਦਾ ਵੀ ਕੋਈ ਇੱਧਰ ਉੱਧਰ ਨਹੀਂ ਹੁੰਦਾ ਸਮਾਨ।
ਕੋਈ ਮਰਜ਼ੀ ਸਮਾਨ ਭੇਜੀਏ, ਕੱਪੜਾ ਲੀੜਾ, ਖਾਣ ਪੀਣ ਦਾ, ਭਾਂਡੇ
ਜੋ ਮਰਜ਼ੀ ਬਾਈ, ਜੋ ਮਰਜ਼ੀ। ਆਪਾਂ ਦਵਾਈਆਂ ਵੀ ਭੇਜੀਆਂ ਵੀਰੇ, ਆਪਾਂ ਨੇ ਲੀੜੇ ਵੀ ਭੇਜੇ ਨੇ, ਕੱਪੜੇ, ਸਾਰਾ ਕੁਝ, ਪੰਜੀਰੀ ਵੀ ਭੇਜੀ ਇੱਕ ਵਾਰੀ, ਕੋਈ ਦਿੱਕਤ ਹੀ ਨਹੀਂ ਆਈ ਕਦੇ ਆਪਾਂ ਨੂੰ।
ਸਹੀ ਪਹੁੰਚਿਆ ਤੁਹਾਡਾ ਸਾਰਾ ਸਮਾਨ?
ਬਿਲਕੁਲ, ਸੇਫ, ਸੇਫ।
ਫਿਰ ਮੈਨੂੰ ਬਾਈ ਉਹਨਾਂ ਦਾ ਨੰਬਰ ਹੀ ਦੇ ਦਿਓ, ਨਾਲੇ ਐਡਰੈਸ ਦੱਸ ਦਿਓ।
ਨੰਬਰ ਵੀਰੇ, ਆਪਣੀ ਉਹਨਾਂ ਦੀ ਦੁਕਾਨ ਹੈਗੀ ਆ ਬੱਸ ਸਟੈਂਡ ਦੇ ਬੈਕ ਸਾਈਡ।
ਠੀਕ ਹੈ ਜੀ।
ਜਿਹੜੀ ਆਪਣੀ PRTC ਦਫ਼ਤਰ ਆ, ਉਹਦੇ ਨਜ਼ਦੀਕ ਹੀ ਆ, ਨੇੜੇ ਆ।
ਸਮਝ ਗਏ ਜੀ।
ਹਾਂ, ਤੇ ਤੁਸੀਂ ਉਹਨਾਂ ਦੇ ਨੰਬਰ ਲੈ ਲਓ ਵੀਰੇ ਮੇਰੇ ਕੋਲੋਂ। 70099 13737 ਇੱਕ ਨੰਬਰ ਤਾਂ ਇਹ ਪੰਮੇ ਬਾਈ ਦਾ, ਇੱਕ ਦੂਜਾ ਬਾਈ ਨਾਲ ਦੋ ਭਰਾ ਨੇ ਉੱਥੇ, 99156 04903।
ਹਾਂਜੀ ਹਾਂਜੀ। ਕੀ ਨਾਮ ਬਾਈ ਕੋਰੀਅਰ ਦਾ ਇਹਨਾਂ ਦਾ?
BNB service, international courier service ਆ ਬਾਈ ਉਹਨਾਂ ਦੀ।
ਓਕੇ, ਸਾਰਾ ਵਧੀਆ ਪਿਆ?
ਮੈਂ ਬੇਫਿਕਰ ਰਹੋ ਵੀਰੇ, ਬੇਫਿਕਰ ਰਹੋ, ਮੈਂ ਬਹੁਤ ਵਾਰੀ ਕੋਰੀਅਰ ਕਰਿਆ ਉੱਥੋਂ। ਨਾਲੇ ਆਪਣਾ ਦੋਸਤ ਆ, ਨਾਂ ਲੈ ਦਿਓ ਜਾ ਕੇ ਮੇਰਾ, ਕੋਈ ਬੇਫਿਕਰ ਹੋ ਕੇ ਕਰਾਓ। ਨਾਲੇ ਰੇਟ ਬਹੁਤ ਘੱਟ ਆ ਉਹਨਾਂ ਦਾ।
ਠੀਕ ਆ ਬਾਈ।
ਅਸੀਂ ਪਹਿਲਾਂ ਕਰਦੇ ਰਹੇ ਬਈ ਬਹੁਤ ਲੁੱਟ ਰਹੀ ਹੈ, ਤੇ ਹੁਣ ਤਾਂ ਕੋਈ ਫਿਕਰ ਹੀ ਨਹੀਂ ਆਉਂਦਾ, ਨਾਲੇ ਰੇਟ ਬਹੁਤ ਘੱਟ ਆ, ਨਾਲੇ ਸੇਫ ਜਾਂਦਾ, ਜਦੋਂ ਕਹਿੰਦੇ ਉਸੇ ਟਾਈਮ ਤੇ ਪਹੁੰਚਦਾ।
ਉਹ ਮੈਨੂੰ ਐਂ ਬਾਈ ਸਭ ਤੋਂ ਸਸਤਾ ਤੇ ਸਭ ਤੋਂ ਤੇਜ਼
ਨਹੀਂ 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 ਵੀਰੇ, ਮੈਂ ਤੁਸੀਂ ਬੇਫਿਕਰ ਹੋ ਜਾਓ, ਜਮਾਂ ਇਹ ਚੀਜ਼ਾਂ ਤੋਂ ਤਾਂ ਬੇਫਿਕਰ ਹੋ ਜਾਓ।
ਚਲੋ ਠੀਕ ਆ ਬਾਈ, ਮੈਂ ਮਿਲਦਾ ਜਾ ਕੇ ਉਹਨਾਂ ਨੂੰ।
ਠੀਕ ਆ ਬਾਈ।
ਠੀਕ ਆ ਬਾਈ।
3 ਤੋਂ 4 ਦਿਨਾਂ ਦੇ ਵਿੱਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਤਕਰੀਬਨ 3 ਤੋਂ 4 ਦਿਨਾਂ ਦੇ ਵਿੱਚ ਸਮਾਨ ਪਹੁੰਚ ਜਾਂਦਾ ਆਪਣਾ।
ਇਹ ਆਪਣਾ ਜਿਹੜਾ ਸਮਾਨ ਆ ਸੁਰੱਖਿਅਤ ਪਹੁੰਚਦਾ? ਜਿਵੇਂ ਕਈ ਵਾਰ ਦਿੱਕਤ ਆਉਂਦੀ ਕਿ ਕੋਰੀਅਰ ਪਹੁੰਚਦਾ ਹੀ ਨਹੀਂ ਜਾਂ ਕੋਰੀਅਰ ਜਿਹੜਾ ਸਮਾਨ ਹੁੰਦਾ ਡੈਮੇਜ ਹੋ ਜਾਂਦਾ।
ਵੀਰੇ ਪਤਾ ਕੀ ਹੈ, ਦੇਖੋ ਕੰਪਨੀਆਂ ਦਾ ਅਲੱਗ-ਅਲੱਗ ਸਿਸਟਮ ਹੈ।
ਜੀ।
ਜਿਵੇਂ ਹੁਣ ਸਾਡਾ, ਅਸੀਂ ਆਹ ਪੈਕਿੰਗ ਕਰਦੇ ਹਾਂ।
ਠੀਕ ਹੈ।
ਠੀਕ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਮਾਨ ਸਹੀ ਸਲਾਮਤ ਜਾਵੇ।
ਠੀਕ ਹੈ।
ਤੇ ਦੂਸਰਾ ਅਸੀਂ ਸਹੀ ਕੰਪਨੀਆਂ ਦੇ ਵਿੱਚ ਡੀਲ ਕਰਦੇ ਹਾਂ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਚੋਰੀ ਤੋਂ ਬਚਾਅ ਹੋ ਸਕੇ।
ਲਓ ਵੀ ਦੋਸਤੋ, ਮੈਂ ਤਾਂ BNB international courier ਸਰਵਿਸਾਂ ਦੇ ਆਪਣਾ ਕੋਰੀਅਰ ਲਗਵਾਤਾ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ, ਭੈਣ ਭਾਈ ਨੂੰ, ਕਿਸੇ ਨੂੰ ਵੀ ਕੋਰੀਅਰ ਪਹੁੰਚਾਉਣਾ ਚਾਹੁੰਦੇ ਹੋ, ਸਭ ਤੋਂ ਸਸਤਾ ਤੇ ਸਭ ਤੋਂ ਤੇਜ਼ ਕੋਰੀਅਰ ਹੈਗਾ BNB international courier service, ਜਿੱਥੇ ਕਿ ਹਰ ਤਰ੍ਹਾਂ ਦਾ ਕੋਰੀਅਰ ਹੈ ਜਿਹੜਾ ਸੁਰੱਖਿਅਤ, ਸਸਤਾ ਤੇ ਤੇਜ਼ ਪਹੁੰਚਾਇਆ ਜਾਂਦਾ ਗਾ। ਦੁਕਾਨ ਹੈ ਇਹਨਾਂ ਦੀ 16 ਨੰਬਰ ਦੁਕਾਨ ਹੈ, ਅਨਾਜ ਮੰਡੀ ਰੋਡ, ਬੱਸ ਸਟੈਂਡ ਦੇ ਨੇੜੇ ਇਹ ਦੁਕਾਨ ਬਣੀ ਹੋਈ ਹੈ। ਤਾਂ ਹੁਣ ਦੇਰ ਕਿਸ ਗੱਲ ਦੀ, ਤੁਸੀਂ ਵੀ ਪਹੁੰਚੋ BNB international courier service Barnala.